ਕਦੋਂ ਦੇ ਖੜੇ ਤੁਸੀਂ?
ਘੰਟਾ ਡੇਢ ਹੋ ਗਿਆ ਜੀ, ਕੱਲ੍ਹ ਵੀ ਅਸੀਂ ਇੱਦਾਂ ਹੀ ਖਰਾਬ ਹੋ ਕੇ ਗਏ ਇੱਥੇ।
ਕੱਲ੍ਹ ਵੀ ਇੰਨੇ। ਇਹ ਸੜਕ ਦੇ ਟੋਏ ਉਹ ਆ ਜਿਨ੍ਹਾਂ ਵਿੱਚ ਸਾਊਥ ਅਫਰੀਕਾ ਦੇ ਜੰਗਲਾਂ ਵਿੱਚ ਲੱਗੀ ਅੱਗ ਜਿਹੜੀ ਸੀ, ਜਵਾਲਾਮੁਖੀ ਫਟਿਆ ਸੀ, ਸੁਆਹ ਉੜ ਕੇ ਆਈ ਸੀ ਤੇ ਸੁਆਹ ਨਾਲ ਆਹ ਟੋਏ ਪੂਰ ਹੋਏ ਸੀਗੇ। ਤੇ ਇਹਨਾਂ ਟੋਇਆਂ ਦੇ ਵਿੱਚ ਉਹਨਾਂ ਨੇ ਤਾਂ ਸਮਝਿਆ ਲੁੱਕ ਪਈ ਆ ਤੇ ਤਾਂ ਟਰੱਕ ਅੱਗੇ ਆ ਗਿਆ, ਪਰ ਇਹ ਸੁਆਹ ਨਾਲ ਭਰੇ ਹੋਏ ਟੋਏ ਸੀ। ਤੇ ਤੁਸੀਂ ਦੇਖ ਸਕਦੇ ਆ ਵੀ ਆਹ ਟਰੱਕ ਜਿਹੜਾ ਆ, ਇਹ ਪਲਟਣ ਵਾਲਾ ਸੀਗਾ, ਸੋ ਬਚਾਅ ਹੋ ਗਿਆ। ਤੇ ਇਸ ਵੇਲੇ ਜਾਮ ਇੰਨਾ ਆ, ਸੜਕ ਦਾ ਬੁਰਾ ਹਾਲ ਆ। ਕਦੋਂ ਸੁਧਾਰ ਹੋਊਗਾ ਜੀ ਇਹ ਸੜਕ ਦਾ, ਸਮਝ ਨਹੀਂ ਆਉਂਦੀ। ਹਾਂਜੀ ਭਾਜੀ, ਕਦੋਂ ਦੇ ਲੱਗੇ ਹੋ? ਕਦੋਂ ਦੇ ਲੱਗੇ ਹੋ ਭਾਜੀ? ਕੱਲ੍ਹ ਦੇ? ਕਿੱਦਾਂ, ਜ਼ਿਆਦਾ ਨੁਕਸਾਨ ਤਾਂ ਨਹੀਂ? ਇਹ ਟੋਇਆਂ ਕਰਕੇ ਹੀ ਹੋਇਆ ਜੀ? ਲਓ ਜੀ, ਲੋਕਾਂ ਦੀ ਜ਼ੁਬਾਨੀ ਆ, ਟੋਇਆਂ ਕਰਕੇ ਸਾਰਾ ਕੁਝ ਹੋ ਰਿਹਾ। ਹਾਂਜੀ ਭਾਜੀ, ਸੇਫਟੀ ਨਾਲ ਜਾਈਓ।
ਓਕੇ ਜੀ।
ਕੋਈ ਕੁਛ ਕਹਿਣਾ ਚਾਹੁੰਦੇ ਆ?
ਨਹੀਂ ਬਾਬਾ, ਠੀਕ ਹੈ।
ਸੜਕ ਦੇ ਖੜੇ ਤੁਸੀਂ?
ਘੰਟਾ ਡੇਢ ਹੋ ਗਿਆ ਜੀ, ਕੱਲ੍ਹ ਵੀ ਅਸੀਂ ਇੱਦਾਂ ਹੀ ਖਰਾਬ ਹੋ ਕੇ ਗਏ ਇੱਥੇ।
ਕੱਲ੍ਹ ਵੀ ਇੰਨੇ।
ਸੋਹਣਾ, ਬੜਾ ਸੋਹਣਾ ਵਿੱਚ।
ਹਾਂ, ਦੇਖੋ ਲੈ, ਹਨਾ।
ਇਹ ਕੱਲ੍ਹ ਦਾ ਹੀ ਡਿੱਗਾ ਹੈ ਇੱਥੇ?
ਕੱਲ੍ਹ ਦਾ ਹੀ, ਕੱਲ੍ਹ ਦਾ ਹੀ। ਧਿਆਨ ਨਾਲ ਲੰਘਿਓ। ਹਾਂਜੀ ਭਾਜੀ, ਕਹਿਣਾ ਚਾਹੁੰਦੇ ਕੁਛ ਸੜਕ ਬਾਰੇ?
ਟਰਾਲੀ ਖੜੀ ਆ ਜੀ ਗੰਨਿਆਂ ਦੀ।
ਆਹ ਦੇਖੋ, ਕਦੋਂ ਦੇ ਖੜੇ ਤੁਸੀਂ?
ਘੰਟਾ ਡੇਢ ਹੋ ਗਿਆ ਜੀ, ਕੱਲ੍ਹ ਵੀ ਅਸੀਂ ਇੱਦਾਂ ਹੀ ਖਰਾਬ ਹੋ ਕੇ ਗਏ ਇੱਥੇ।
ਕੱਲ੍ਹ ਵੀ ਇਹ ਕਿਸਾਨ ਆ, ਇਹ ਘਰ ਵੀ ਮਿਹਨਤ ਕਰਦੇ ਤੇ ਹੁਣ ਇਸ ਵੇਲੇ ਇਹ ਟਰਾਲੀ ਲੈ ਕੇ ਵਿਚਾਰੇ ਇੱਥੇ ਖੜੇ ਆ, ਸਿਰਫ ਇੱਕ ਟਰੱਕ ਕਰਕੇ ਹੀ।
ਟਰੱਕ ਤਾਂ ਟੁੱਟ ਗਿਆ ਜੀ, ਅਗਲੇ ਦਾ ਕੋਈ ਕਸੂਰ ਨਹੀਂ, ਸੜਕ ਖਰਾਬ ਆ ਸਾਰੀ।
ਸੜਕ ਖਰਾਬ ਆ।
ਅਸੀਂ ਟਰਾਲੀ ਵੀ ਬਹੁਤ ਔਖੇ ਹੋ ਕੇ ਲੈ ਕੇ ਜਾਈਦੀ ਆ ਇੱਥੋਂ।
ਸੋ ਲੋਕਾਂ ਦੀ ਜ਼ੁਬਾਨੀ ਆ ਜੀ, ਇਹ ਸੜਕ ਮੂੰਹ ਬੋਲਦੀ ਤਸਵੀਰ ਆ। ਇਹ ਸੜਕ ਤੁਸੀਂ ਦੇਖ ਸਕਦੇ ਆ, ਕਿੰਨਾ ਬੁਰਾ ਹਾਲ ਆ। ਸੋ ਪ੍ਰਸ਼ਾਸਨ ਕਦੋਂ ਜਾਗੂਗਾ? ਪ੍ਰਸ਼ਾਸਨ ਕਦੋਂ ਜਾਗੂਗਾ? ਇਹ ਸੜਕ ਦਾ ਜ਼ਰੂਰ ਕੋਈ ਨਾ ਕੋਈ ਹੱਲ ਕਰਨਾ ਚਾਹੀਦਾ, ਬਣਾਉਣੀ ਚਾਹੀਦੀ ਆ। ਮੈਂ 2 ਮਿੰਟ ਦਿਖਾ ਸਕਦਾ, ਦੇਖੋ ਆਪਣੀ ਸੜਕ ਦਾ ਹਾਲ। ਆਹ ਲਓ, ਕਿੰਨੀ ਜ਼ਿਆਦਾ ਸੁਆਹ ਉੱਡ ਰਹੀ ਆ। ਜਿਹੜੀਆਂ ਗੱਡੀਆਂ ਧੁਆ ਕੇ ਕੋਈ ਖੜ੍ਹੀਆਂ ਵੀ ਕਰਦਾ ਤੇ ਉਹਦਾ ਕੀ ਹਾਲ ਹੋ ਜਾਂਦਾ, ਤੁਸੀਂ ਅੰਦਾਜ਼ਾ ਲਾ ਸਕਦੇ ਆ। ਪੂਰਾ ਰੋਡ ਜਾਮ ਹੋਇਆ ਪਿਆ ਆ। ਸਿਰਫ ਇੱਕ ਟਰੱਕ ਪਲਟਣ ਲੱਗਿਆ ਸੀਗਾ, ਬਚਾਅ ਹੋ ਗਿਆ ਉਹ ਟੋਏ ਦੇ ਵਿੱਚ। ਸੋ ਸਰਕਾਰ ਨੂੰ ਚਾਹੀਦਾ ਵੀ ਇਸ ਕੰਮ ਵੱਲ ਪਹਿਲਾਂ ਤਵੱਜੋ ਦਿੱਤੀ ਜਾਵੇ ਤੇ ਤਾਂ ਕਿ ਲੋਕਾਂ ਨੂੰ ਰਾਹਤ ਮਿਲ ਸਕੇ। ਲੋਕ ਬਹੁਤ ਪਰੇਸ਼ਾਨ ਹੋ ਰਹੇ।